ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਸ਼ਹਿਰ ਬਾਘੇ ਪੁਰਾਣੇ ਦੇ ਵਿੱਚ ਤੇ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਬੱਝੀ ਹੋਈ ਬਸਤੀ ਪੱਤੀ ਬਾਘਾ ਪੱਤੀ ਦੇ ਵਿੱਚ। ਬਾਘੇ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਤੋਕੜ ਗੱਬਣ ਬਹੁਤ ਚੰਗੇ ਦੁੱਧ ਦੀ ਮਾਲਕਣ ਮੈਂਹ ਵਿਕਾਊ ਆ ਬਾਈ ਹੁਣਾਂ ਦੇ ਕੋਲੇ। ਚੰਗਾ ਦੁੱਧ ਦਿੰਦੀ ਹੈ ਇਹ ਮਿੱਤਰੋ, ਚੰਗਾ ਇਹਦਾ ਜਿਹੜਾ ਰਿਕਾਰਡ ਦਾ ਸੀਮਨ ਲੱਗਿਆ ਹੋਇਆ, ਚੰਗੇ ਰਿਕਾਰਡ ਦੀ। ਇਹਦੇ ਮਗਰ ਕੱਟੀ ਵੀ ਹੈਗੀ ਆ, ਪਰ ਕੱਟੀ ਦਾ ਰੇਟ ਅਲੱਗ ਹੋਊਗਾ, ਮੈਂਹ ਦਾ ਰੇਟ ਅਲੱਗ ਹੋਊਗਾ। ਜੇ ਇਕੱਠੀਆਂ ਲੈਣੀਆਂ ਤੁਸੀਂ, ਉਹ ਜੋੜਾ ਤੁਹਾਨੂੰ ਐਂਡ ਤੇ ਦੱਸ ਦਿੱਤਾ ਜਾਊਗਾ ਵੀ ਕਿੰਨੇ ਦਾ ਮਿਲੂਗਾ। ਸਾਰੀ ਗੱਲਬਾਤ ਦੇ ਲਈ ਵੀਡੀਓ ਦੇ ਨਾਲ ਜੁੜੇ ਰਹੋ ਐਂਡ ਤੱਕ। ਕੀ ਇਹਦਾ ਰਿਕਾਰਡ ਆ, ਕੀ ਗੱਲਬਾਤ ਆ, ਉਹ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈਣੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ, ਠੀਕ ਹੈ ਵੀਰ ਜੀ, ਵਧੀਆ ਵਧੀਆ ਵਧੀਆ।
ਕੀ ਹਾਲ ਚਾਲ ਆ ਮਾਰਾ? ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਅੱਛਾ, ਆਪਾਂ ਖੜੇ ਆ ਬਾਗਾ ਪੱਤੀ ਦੇ ਵਿੱਚ, ਹਨਾ ਜੀ?
ਹਾਂਜੀ ਹਾਂਜੀ।
ਸ਼ਹਿਰ ਬਾਘੇ ਪੁਰਾਣੇ ਦੇ ਵਿੱਚ ਆ। ਤੇ ਨਾਮ ਕੀ ਆ ਆਪਾਂ ਜਿੱਥੇ ਖੜੇ ਆ?
ਨਾਮ ਮੇਰਾ ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ। ਤੇ ਜੇ ਕਿਸੇ ਨੂੰ ਘਰ ਘੁਰ ਪੁੱਛਣਾ ਹੋਵੇ ਕਈ ਵਾਰ, ਕੀ ਪੁੱਛ ਕੇ ਆਵੇ?
ਬਸ ਇਹ ਆਪਣਾ ਬਾਘਾ ਪੁਰਾਣਾ ਬਾਘਾ ਪੱਤੀ ਦੇ ਨੀਅਰ ਹੈਗਾ ਆਪਣੇ ਗੁਰਦੁਆਰਾ ਹਰਗੋਬਿੰਦ ਸਾਹਿਬ ਲੋਕ ਵਾਲੇ ਸੰਤਾਂ ਦਾ।
ਠੀਕ ਹੈ ਜੀ। ਅੱਛਾ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵੇਂ ਸੂਏ ਲਈ, ਕਿੰਨੇ ਚਿਰ ਦੀ ਗੱਭਣ ਆ?
ਹਾਂਜੀ। ਇਹ ਬਾਈ ਜੀ ਚੌਥੇ ਸੂਏ ਸੂਣੀ ਆ ਹੁਣ, ਤੇ ਇਹ ਹੈਗਾ ਸੱਤਵਾਂ ਮਹੀਨਾ ਨੂੰ ਲੱਗ ਗਿਆ ਜਾਣੀ ਕਿ।
ਠੀਕ ਹੈ ਜੀ। ਸੱਤਵਾਂ ਮਹੀਨਾ ਇਹਨੂੰ ਚੱਲ ਪਿਆ ਵਾ।
ਹਾਂਜੀ ਹਾਂਜੀ।
ਠੀਕ ਹੈ। ਦੁੱਧੋਂ ਫਿਰ ਹੁਣੀ ਡਰਾਈ ਕੀਤੀ ਆ, ਮਤਲਬ ਥਣ ਪਾਸ ਕਰਾ ਜੂਗੀ, ਹਨਾ?
ਦੁੱਧੋਂ ਹਜੇ 5-7 ਦਿਨ ਹੀ ਹੋਏ ਡਰਾਈ ਹੋਈ ਜੀ। ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਹੈ ਮਹਾਰਾਜ ਜੀ। ਕਿੰਨਾ ਦੁੱਧ ਦੇ ਦਿੰਦੀ ਹੈ ਪੀਕ ਲੈਵਲ ਦਾ ਸੱਜਰ
ਦੁੱਧ ਬਾਈ ਇਹਦਾ ਬਸ 16 ਕਿਲੋ ਵਾਂਗੂ ਚੋਇਆ ਜੀ।
ਕੰਡੇ ਤੇ ਧਰਿਆ ਹੋਇਆ? ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕੀ ਫਿਰ ਚੰਗੇ ਸੀਮਨ ਦੀ ਗੱਭਣ ਕਰਾਈ ਹੋਈ ਹੈ?
ਹਾਂਜੀ, ਸੀਮਨ ਦਾ ਮੈਨੂੰ ਹੁਣ ਯਾਦ ਨਹੀਂ ਗਾ ਜੀ, ਪਰ ਹੈ ਆਪਾਂ ਟੀਕੇ ਜਾਣੀ ਚੰਗੇ ਹੀ ਭਰਾਈ ਦੇ ਆ।
ਠੀਕ ਹੈ ਮਹਾਰਾਜ, ਠੀਕ ਹੈ। ਵੀ ਉਹ ਕਨਫਰਮ ਕਰਕੇ ਦੱਸ ਦਿਓ, ਪੁੱਛ ਕੇ ਦੱਸ ਦਿਓ ਤੁਸੀਂ, ਡਾਕਟਰ ਕੋਲ ਤਾਂ ਡਿਟੇਲ ਲਿਖੀ ਹੋਊਗੀ।
ਹਾਂ, ਆਪਾਂ ਐਵੇਂ ਕਹਿ ਦਈਏ ਆਪਾਂ। ਹਾਂਜੀ, ਡਾਕਟਰ ਤੋਂ ਪੁੱਛ ਲਾਂਗੇ ਬਾਈ। ਹਾਂਜੀ ਹਾਂਜੀ।
ਹਾਂ, ਠੀਕ ਹੈ ਜੀ। ਅੱਛਾ, ਇਹਦਾ ਜਿਹੜੇ ਮੰਨ ਲਾ ਇਹਦਾ ਹੁਣ ਰੇਟ ਰੱਖਣਾ ਆਪਾਂ, ਮੈਂ ਇਹਦਾ ਕੀ ਰੇਟ ਰੱਖਣਾ ਜੀ?
ਹਾਂਜੀ। ਮੈਂ ਬਾਈ ਆਪਾਂ 1.10 ਦੀ ਦੇ ਦਾਂਗੇ ਜੀ।
ਮੈਂ 1,10,000 ਦੀ ਦੇ ਦਿਆਂਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਰੁੱਤ।
ਰੁੱਤ ਬਹੁਤ ਚੰਗੀ ਜੇ ਤਿਆਰ ਹੋ ਜਾਣਾ ਇਹਨੂੰ, ਹਨਾ ਬਾਈ? ਮਾੜਾ ਜੇ 6 ਮਹੀਨੇ ਨੂੰ ਕੰਪਲੀਟ ਕਿੰਨੀ ਕੁ ਤਰੀਕ ਨੂੰ ਹੋ ਗਈ ਪਤਾ ਕੋਈ?
ਛੇ ਆ ਬਸ 1 ਤਰੀਕ ਤੋਂ ਸੱਤਵਾਂ ਲੱਗ ਗਿਆ ਇਹਨੂੰ ਸਮਝ ਲਓ।
1 ਤਰੀਕ ਤੋਂ ਸੱਤਵਾਂ ਲੱਗ ਗਿਆ ਇਹਨੂੰ।
ਆ ਕੱਲ ਅੱਜ ਕਿੰਨੀ 31 ਆ ਮੇਰੇ ਖਿਆਲ, ਬਸ ਕੱਲ ਨੂੰ ਸੱਤਵਾਂ ਲੱਗ ਗਿਆ ਸਮਝ ਲਓ।
ਹਾਂਜੀ ਹਾਂਜੀ, ਅੱਜ 31, ਕੱਲ੍ਹ ਨੂੰ ਉਹਨੂੰ ਸੱਤਵਾਂ ਲੱਗ ਜਾਣਾ। ਠੀਕ, 6 ਮਹੀਨੇ ਕੰਪਲੀਟ ਹੋ ਜਾਣੇ ਇਹਨੂੰ ਕੱਲ੍ਹ ਨੂੰ, ਹਨਾ ਜੀ? ਅੱਛਾ, ਇਹਦਾ ਜਿਹੜੀ ਕੱਟੀ ਐ ਸਿੱਧੀ ਹੋਈ ਹੁਣ ਨਾਲ ਖੜੀ, ਉਹ ਕਿਹੜੇ ਸੀਮਨ ਦੀ ਆ ਗਈ ਬਾਈ?
ਹਾਂਜੀ, ਇਹਦੀ ਕੱਟੀ ਆ। ਸੀਮਨ ਯਾਰ ਮੈਨੂੰ ਮਤਲਬ ਸ਼ੱਕ ਤਾਂ ਵੀ ਜਿਵੇਂ M51 ਦਾ ਸੀਗਾ, ਹੁਣ ਪੱਕਾ ਯਾਦ ਉਹਦਾ ਆਪਣੀ, ਉਹ ਜੈਡ ਬਲੈਕ ਕੱਟੀ ਬਹੁਤ ਚੰਗੀ ਹੈ, ਬਹੁਤ ਜ਼ਿਆਦਾ ਚੰਗੀ।
ਠੀਕ ਆ, ਕੱਟੀ ਚੰਗੀ ਆ ਬਾਈ, ਹਨਾ?
ਥੱਲੋਂ ਵੀ ਤੁਸੀਂ ਦੇਖੋਗੇ ਨਾ।
ਮਾਰਾ ਬਾਈ ਪਿੰਡਾ ਪੁੰਡਾ ਕੱਟੀ ਦਾ ਬਹੁਤ ਕਮਾਲ ਆ, ਹਨਾ? ਇਹ ਫਿਰ ਸਾਲ ਕਿੰਨੇ ਚਿਰ ਦੀ ਹੋ ਗਈ ਹੁਣ ਬਾਈ?
ਹਾਂਜੀ, ਥਣਾ ਕੱਟੀ ਬਸ ਇਹਦਾ ਪਹਿਲੇ ਸੂਏ ਦੀ ਆ, ਤੀਜੇ ਸੂਏ ਦੀ ਵੀ ਹੈ ਇਹ। ਦੇਖ ਲਓ ਵੀ ਕਿੰਨੇ ਕੁ ਦੀ ਹੋਊਗੀ,
ਠੀਕ ਹੈ ਜੀ, ਠੀਕ ਹੈ ਬਾਬਾ। ਮੰਨ ਲਾ ਵੀ 10 ਕੁ ਮਹੀਨੇ 11 ਹੀ ਉਮਰ ਹੋਊਗੀ, ਭਲਾ 6 ਮਹੀਨੇ ਦੀ ਗੱਭਣ, ਮੈਂ 2 ਕੁ ਮਹੀਨੇ ਲੈ ਜਾਂਦੀ ਸੂਣ ਦੇ ਵਿੱਚ ਬਣਨ ਤੇ।
ਬਸ ਇੱਥੇ ਕੁ ਜਿਹੀ ਹੋਊਗੀ।
ਹਾਂ, ਅੱਛਾ, ਕੀ ਰੇਟ ਰਹੂਗਾ ਇਹਦਾ ਕੱਟੀ ਦਾ ਜੀ?
ਕੱਟੀ ਆ ਬਈ 25,000 ਦੀ,
ਜੇ ਕੋਈ ਜੋੜਾ ਲੈਣ ਵਾਲਾ ਹੋਇਆ ਦੋਵਾਂ ਦਾ 1.35 ਬਣਦਾ ਹੋਵੇ, ਜੋੜਾ 1.30 ਦਾ ਦੇ ਦਾਂਗੇ।
ਜੋੜਾ ਇੱਕ 30 ਦਾ ਦੇ ਦਾਂਗੇ ਆਪਾਂ, ਕੋਈ ਜੋੜਾ ਦੇਵਾਂ।
ਠੀਕ ਹੈ ਮਹਾਰਾਜ ਜੀ।
ਹਾਂਜੀ
ਲੈ ਜੀ ਮਿੱਤਰੋ, ਜੇ ਕੱਟੀ ਸਮੇਤ ਲੈਣੀ ਹੈ ਮੈਂਹ ਤਾਂ ਫਿਰ ਮਿਲ ਜੂਗੀ 1,30,000 ਰੁਪਈਏ ਦੀ। ਜੇ ਕੱਲੀ ਕੱਲੀ ਲੈਣੀ ਹੈ ਫਿਰ ਮੈਂਹ ਕੱਲੀ ਮਿਲੂਗੀ 1.10 ਦੀ, ਕੱਟੀ ਮਿਲੂਗੀ 25,000 ਰੁਪਈਏ ਦੀ। ਫਿਰ ਬਣਦਾ ਵਾ 1,35,000 ਰੁਪਈਆ ਜੋੜੇ ਦਾ ਰੇਟ, 5,000 ਰੁਪਈਆ ਤੁਹਾਨੂੰ ਜੋੜਾ ਖਰੀਦਣ ਦੇ ਵਿੱਚ ਲੈਸ ਹੋ ਜਾਊਗਾ ਮਿੱਤਰੋ। ਅੱਛਾ, ਨੰਬਰ ਕਿਹੜੇ ਤੇ ਗੱਲ ਕਰੀਏ ਜੀ ਆਪਾਂ?
ਨੰਬਰ 85599 ਵਾਲਾ, 85599
ਕਿੰਨਾ ਜੀ? 85599 00093, 85599 00093।
00093। ਹਾਂਜੀ, 93।
ਇਸ ਨੰਬਰ ਤੇ ਕਰ ਲਓ ਮਿੱਤਰੋ ਤੁਸੀਂ ਰਾਬਤਾ ਕਾਇਮ ਬਾਈ ਹੁਣਾਂ ਦੇ ਨਾਲ। ਸ਼ਹਿਰ ਬਾਘਾ ਪੁਰਾਣਾ, ਬਾਘਾ ਪੱਤੀ ਦੇ ਵਿੱਚ ਵੀਡੀਓ ਕਵਰ ਕੀਤੀ ਆ ਮਿੱਤਰੋ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।
ਨਾਮ ਜੱਗੇ ਦਾ ਮੁੱਲ ਦੱਸ ਦਿਓ, ਜੱਗਾ।
ਨਾਮ ਜੱਗੇ ਦਾ ਦੱਸ ਦਈਏ, ਜੱਗੇ ਬਾਈ ਦਾ ਨਾਮ ਪੁੱਛ ਲਓ ਬਈ ਆ ਕੇ ਤੁਸੀਂ ਬਾਘਾ ਪੱਤੀ ਦੇ ਵਿੱਚ।
ਹਾਂਜੀ ਹਾਂਜੀ
ਅਗਲੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਮਿੱਤਰੋ। ਚੈੱਕ ਕਰਵਾ ਕੇ ਦੇਣੀ ਆ ਮਹਾਰਾਜ ਜੀ ਤੋਂ, ਚੈੱਕ ਕਰਵਾਏ ਤੋਂ ਬਿਨਾਂ ਖਲਾਉਣੀ ਨਹੀਂ, ਫਿਰ ਅਗਲਾ ਕਹਿ ਦਿੰਦਾ ਇੰਨਾ ਟਾਈਮ ਹੋ ਲੈਣਾ ਹਨਾ।
ਹਾਂਜੀ ਹਾਂਜੀ, ਬਿਲਕੁਲ ਚੈੱਕ ਕਰਕੇ, ਚੈੱਕ ਕਰਕੇ ਲੈ ਜਾਵੇ ਬੰਦਾ ਜੀ।
ਹਾਂ, ਕਲੀਅਰ ਕਰਾ ਕੇ ਦਿਓ ਜੀ। ਧੰਨਵਾਦ।
ਆਪਣੀ ਕਰਾਈ ਹੋਈ ਆ, ਅਗਲਾ ਆਪਦੀ ਚੈੱਕ ਕਰਕੇ ਪਾਸ ਕਰਕੇ ਲੈ ਜਾਵੇ।
ਠੀਕ ਹੈ।